ਦੇਖੋ, ਅੱਜ ਪ- ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਜਿਹੜੀਆਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਜੋੜਦੀਆਂ ਸੜਕਾਂ ਨੇ, ਉਹਨਾਂ ਦਾ ਇੰਨਾ ਕੁ ਮਾੜਾ ਹਾਲ ਆ ਵੀ ਉਹਨਾਂ ਤੇ ਲੋਕਾਂ ਨੂੰ, ਰਾਹਗੀਰਾਂ ਨੂੰ ਲੰਘਣਾ ਇੰਨਾ ਕੁ ਔਖਾ ਹੋਇਆ। ਔਰ ਜਿਹੜੇ ਲੱਖਾਂ ਸੰਗਤ ਇੱਥੇ ਨਤਮਸਤਕ ਹੋਣ ਲਈ ਪਹੁੰਚਦੀ ਹੈ, ਉਹ ਸਾਰੀਆਂ ਸੰਗਤਾਂ ਪਰੇਸ਼ਾਨ ਹੋ ਰਹੀਆਂ ਨੇ। ਔਰ ਅੱਜ ਤਕਰੀਬਨ ਪਿਛਲੇ ਪੰਜ ਛੇ ਸਾਲ ਤੋਂ ਕੋਈ ਸੜਕ ਜਿਹੜੀ ਇਸ ਜ਼ਿਲ੍ਹੇ ਦੇ ਵਿੱਚ ਨਹੀਂ ਬਣੀ ਔਰ ਗੋਡੇ ਗੋਡੇ ਸਾਰੀਆਂ ਸੜਕਾਂ ਤੇ ਟੋਏ ਪੈ ਗਏ। ਔਰ ਅਸੀਂ ਇੱਕ ਅੱਜ ਇਲਾਕੇ ਦੇ ਵਿੱਚ, ਜਿਹੜੇ ਸਾਰੇ ਇਲਾਕੇ ਦੇ ਵਿੱਚ ਘੁੰਮ ਕੇ ਇੱਕ ਦਸਤਕ ਮੁਹਿੰਮ ਮੁਹਿੰਮ ਚਲਾਈ ਹੈ, ਜਿਹਦੇ ਵਿੱਚ ਅਸੀਂ ਇੱਕ ਮੰਗ ਪੱਤਰ ਜਿਹੜਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਭੇਜ ਰਹੇ ਹਾਂ, ਜਿਹਦੇ ਵਿੱਚ ਸਾਰੇ ਲੋਕਾਂ ਦੇ ਦਸਤਖਤ ਕਰਵਾ ਕੇ, ਜਿਵੇਂ ਪਹਿਲਾਂ ਅਸੀਂ ਚੁੰਨੀ ਮਾਜਰੇ ਰੱਖਿਆ ਇਕੱਠ, ਉਸ ਤੋਂ ਬਾਅਦ ਬਰਾਸ ਪਿੰਡ ਰੱਖਿਆ, ਬਰਾਸ ਤੋਂ ਬਾਅਦ ਅਸੀਂ ਸਰਾਏ ਵਣਜਾਰਾ ਭਗੜਾਣਾ ਰੋਡ ਤੇ ਪਿੰਡ ਚੋਲਟੀ ਖੇੜੀ ਦੇ ਸੜਕ ਦੇ ਉੱਤੇ ਇਕੱਠੇ ਹੋ ਕੇ ਇੱਥੇ ਧਰਨੇ ਤੇ ਸੰਗਤ ਇਕੱਠੀ ਹੋਈ ਹੈ। ਸੋ ਅਸੀਂ ਇਹ ਸਾਰੀ ਦਸਤਖਤ ਕਰਵਾ ਕੇ ਮੁੱਖ ਮੰਤਰੀ ਸਾਹਿਬ ਨੂੰ ਭੇਜਾਂਗੇ ਔਰ ਜਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਇਹ ਸਾਰੀਆਂ ਸੜਕਾਂ ਦੀ ਅਸੀਂ ਬਣਾਉਣ ਦੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ। ਔਰ ਜੇ ਸੜਕਾਂ ਇਹ ਸਾਡੇ ਇਲਾਕੇ ਦੀਆਂ ਨਾ ਬਣੀਆਂ ਤਾਂ ਜਲਦੀ ਸਾਡੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਵੱਡਾ ਐਕਸ਼ਨ ਕਰਨਗੇ, ਕਿਉਂਕਿ ਅੱਜ ਨਾ ਕਿਸਾਨਾਂ ਨੂੰ ਆਪਣੀ ਫਸਲ ਢੋਆ ਢੁਆਈ ਨੂੰ ਬੜੀ ਵੱਡੀ ਇੱਥੇ ਦਿੱਕਤਾਂ ਆ ਰਹੀਆਂ ਨੇ, ਇਲਾਕੇ ਦੇ ਲੋਕਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ ਨੇ। ਕਿਸੇ ਨੇ ਚਾਹੇ ਸ਼ਹਿਰ ਜਾਣਾ, ਕਿਸੇ ਨੇ ਕਾਰੋਬਾਰ ਕੰਮਕਾਰ ਤੇ ਜਾਣਾ, ਕਿਸੇ ਨੇ ਰਿਸ਼ਤੇਦਾਰੀ ਜਾਣਾ, ਕਿਤੇ ਵੀ ਜਾਣਾ ਆਉਣਾ, ਉਹਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੜਕਾਂ ਟੁੱਟੀਆਂ ਦੇ ਕਾਰਨ। ਔਰ ਪਿਛਲੇ ਸਮੇਂ ਕੋਈ ਸੜਕ ਨਾ ਬਣਨ ਕਰਕੇ ਜਿਹੜੀਆਂ ਸੜਕਾਂ ਫਲੱਡ ਦੇ ਟਾਈਮ ਟੁੱਟੀਆਂ, ਕੋਈ ਬਰਮ ਨਹੀਂ ਬਣਿਆ, ਕੋਈ ਕੱਟ ਨਹੀਂ ਠੀਕ ਹੋਇਆ। ਇਸ ਕਰਕੇ ਜਿੰਨੇ ਭਾਰਤਮਾਲਾ ਪ੍ਰੋਜੈਕਟ ਦੇ ਅ, ਚੱਲਦੇ ਟਿੱਪਰ ਨੇ, ਉਹਨਾਂ ਨੇ ਸੜਕਾਂ ਇਲਾਕੇ ਦੀਆਂ ਤੋੜੀਆਂ। ਕੋਈ ਡਿਪਟੀ ਕਮਿਸ਼ਨਰ ਇੱਥੇ ਸੜਕਾਂ ਨੂੰ ਜਿਹੜੀਆਂ ਇਹ ਲ- ਅ, ਇਹਨਾਂ ਲੋਕਾਂ ਦੇ ਇਲੀਗਲ ਤੌਰ ਤੇ ਜਿਹੜੇ ਵੱਡੇ ਵੱਡੇ ਟਿੱਪਰ ਲੰਘ ਰਹੇ, ਉਹਨਾਂ ਨੂੰ ਕੋਈ ਰੋਕ ਰੋਕ ਰਿਹਾ ਇੱਥੇ, ਕੋਈ ਉਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ। ਸੋ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹੜਾ ਸਾਡੇ ਇਲਾਕੇ ਦੀਆਂ ਸੜਕਾਂ ਨੂੰ ਠੀਕ ਕੀਤਾ ਜਾਵੇ ਔਰ ਜਿੰਨੇ ਅ, ਜਿਹੜੇ ਕੋਈ ਇਲੀਗਲ ਕੰਮ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਲੋਕਾਂ ਨੂੰ ਇਨਸਾਫ ਆ ਜਿਹੜਾ ਦਿੱਤਾ ਜਾਵੇ। ਸਾਡਾ ਹੱਕ ਆ, ਲੋਕਾਂ ਦੇ ਇਲਾਕੇ ਦੇ ਲੋਕਾਂ ਦਾ ਅਧਿਕਾਰ ਆ, ਮੁੱਢਲੀ ਜ਼ਰੂਰਤ ਆ ਜਿਹੜੀ ਰਾ- ਜਿਹੜੇ ਰਸਤੇ ਨੇ ਇਹ ਠੀਕ ਹੋਣੇ ਚਾਹੀਦੇ ਨੇ।
ਮੈਂ ਰਣਜੀਤ ਸਿੰਘ, ਸਾਬਕਾ ਸਰਪੰਚ, ਪਿੰਡ ਚੋਲਟੀ ਖੇੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹਾਂ। ਤੋ ਮੈਂ ਮੰਗ ਕਰਦਾ ਹਾਂ ਕਿ ਜਿਹੜੀ ਸੜਕ ਭਗੜਾਣਾ, ਚੁੰਨੀ ਅਤੇ ਸਰੈਮਜਾਰੇ ਨੂੰ ਸੜਕ ਜਾਂਦੀ ਹੈ, ਇਹ ਬਹੁਤ ਬੁਰੀ ਬੁਰਾ ਹਾਲ ਹੈ, ਖੱਡੇ ਪਏ ਹਨ, ਇਹ ਤਕਰੀਬਨ ਸਾਰਾ ਰਸਤਾ ਬਲੋਕ ਹੋ ਚੁੱਕਿਆ ਹੈ।
ਰਾਸ ਹੂੰ।
ਇੱਥੇ ਆਉਣ ਜਾਣ ਵਾਲੇ ਰਾਹੀ ਜਿਹੜੇ ਫਤਿਹਗੜ੍ਹ ਸਾਹਿਬ ਕਾ ਮੇਲਾ ਹੁੰਦਾ ਹੈ ਸਭਾ ਕਾ, ਉੱਥੇ ਵੀ ਆਉਣਾ ਜਾਣਾ ਇੱਧਰ ਨੂੰ ਬੰਦ ਕਰਤਾ ਲੋਕਾਂ ਨੇ। ਤੋ ਮੈਂ ਆਹੀ ਮੰਗ ਕਰੂੰਗਾ, ਸੜਕ ਇਹ ਉੱਚੀ ਕਰਕੇ ਬਣਾਈ ਜਾਵੇ।
ਪਿੰਡ ਸਲੇਮਪੁਰ ਜੀ, ਸਾਡੀ ਇਹ ਸਰੈਮਜਾਰੇ ਤੋਂ ਭਗੜਾਣਾ ਚੁੰਨੀ ਵਾਇਆ ਸੜਕ ਨੂੰ ਬਣਾਇਆ ਜਾਵੇ। ਇੱਥੇ ਨੂੰ ਤਾਂ ਪੈਦਲ ਵੀ ਨਹੀਂ ਕੋਈ ਲੰਘ ਸਕਦਾ ਜੀ, ਮੀਂਹ ਦੇ ਵਿੱਚ ਇੰਨਾ ਬੁਰਾ ਹਾਲ ਆ। ਕਦੇ ਕੋਈ ਸਕੂਟਰੀ ਵਾਲਾ ਗਿਰ ਗਿਆ, ਕਦੇ ਕੋਈ ਮੋਟਰਸਾਈਕਲ ਵਾਲਾ ਗਿਰ ਗਿਆ ਜੀ, ਗੱਡੀਆਂ ਦਾ ਨੁਕਸਾਨ ਹੋ ਰਿਹਾ ਜੀ। ਅਸੀਂ ਸਰਕਾਰ ਤੋਂ ਆਹੀ ਬੇਨਤੀ ਕਰਦੇ ਹਾਂ ਵੀ ਇਹ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ।